ਨੁਕਸਾਨ ਹੈ, ਕੱਲ੍ਹ ਨੂੰ ਆਪਾਂ ਕਿਸੇ ਦੇ ਬਲੱਡ ਇਨਫੈਕਸ਼ਨ ਹੋ ਸਕਦੀ ਹੈ, ਕਿਸੇ ਨੂੰ ਬਾਈ ਚਾਂਸ ਕੋਈ ਸਕਿਨ ਪ੍ਰੋਬਲਮ ਹੋਊਗੀ, ਕਿਉਂਕਿ ਆਪਾਂ ਇੱਕੋ ਸੂਈ ਯੂਜ਼ ਕਰਦੇ ਹਾਂ ਤੇ ਇੱਕੋ ਸੂਈ ਨਾਲ ਆਪਾਂ ਸੌ ਸੌ ਬੰਦਿਆਂ ਦੇ ਕੰਮ ਕਰਦੇ ਹਾਂ। ਉਹ ਚੀਜ਼ ਹੀ ਕਿਤੇ ਨਾ ਕਿਤੇ ਖਰਾਬੀ ਕਰੂਗੀ ਇਨ ਫਿਊਚਰ ਵੀ। ਕਿਸੇ ਨੂੰ ਬਾਈ ਚਾਂਸ ਕਿਸੇ ਨੂੰ ਏਡਸ ਜਾਂ ਕੋਈ ਵੀ ਸੂਈ ਦੀ ਪ੍ਰੋਬਲਮ ਹੋਵੇ, ਉਹ ਉੱਧਰ ਨੂੰ ਇੰਜੈਕਟ ਹੋਵੇਗੀ, ਉਹ ਬਹੁਤ ਵੱਡੀ ਪ੍ਰੋਬਲਮ ਹੈ। ਜੇ ਆਪਾਂ ਕਰਾਉਣਾ ਵੀ ਹੋਵੇ, ਕੋਸ਼ਿਸ਼ ਤਾਂ ਇਹੀ ਹੁੰਦੀ ਕਿ ਪ੍ਰੋਫੈਸ਼ਨਲੀ ਕਰਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anmol News Network, ਮੈਂ ਤੁਹਾਡਾ ਦੋਸਤ ਤੇ ਹੋਸਟ ਰਮੇਸ਼ ਕੁਮਾਰ ਥਾਪਰ। ਸੋ ਅੱਜ ਅਸੀਂ ਪਹੁੰਚੇ ਹਾਂ ਸੋਲ ਹੰਟ ਟੈਟੂ ਦੇ, ਜਿੱਥੇ ਕਿ ਟੈਟੂ ਜੋ ਕਿ ਬਹੁਤ ਹੀ ਕਹਿੰਦੇ ਸਪੀਡ ਨਾਲ ਬਣਾਏ ਜਾਂਦੇ ਆ। ਸੋ ਗੱਲ ਕਰਦੇ ਹਾਂ ਜੋ ਕਿ ਉਹਨਾਂ ਦਾ ਇੱਕ ਰਿਕਾਰਡ ਆ, ਚਾਲੀ ਮਿੰਟ ਦੇ ਵਿੱਚ ਜੋ ਕਿ ਟੈਟੂ ਬਣਾ ਦਿੰਦੇ ਆ। ਉਹ ਜੋ ਸਾਡੇ ਵਿੱਚ ਮੌਜੂਦ ਵੀ ਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਈ, ਸਭ ਤੋਂ ਪਹਿਲਾਂ ਤੇ Anmol News Network 'ਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ।
ਭਾਈ, ਕੀ ਨਾਮ ਹੈ ਜੀ?
ਲਵਿਸ਼।
ਲਵਿਸ਼ ਭਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜੋ ਸ਼ੌਪ ਚਲਾਉਂਦੇ ਜਾਂ ਟੈਟੂ ਬਣਾਉਂਦੇ ਹੋਏ?
ਹਾਂਜੀ। ਮੈਨੂੰ ਭਾਈ ਅਪਰੋਕਸ ਲਾ ਲਓ ਪੰਜ ਤੋਂ ਸੱਤ ਸਾਲ, ਇੰਨਾ ਕੀ ਹੋਇਆ ਐਕਸਪੀਰੀਅੰਸ।
ਹੂੰ ਹੂੰ
ਜਿਹੜਾ ਮੇਨ ਸਪੀਡ ਨੂੰ ਆ, ਉਹ ਤੁਹਾਨੂੰ ਪਤਾ ਨੌਲੇਜ ਦੇ ਹਿਸਾਬ ਨਾਲ ਆਪਾਂ ਸਪੀਡ ਕੀਤੀ ਆਟੋਮੋਬਾਈਲ, ਗੱਡੀਆਂ ਦਾ ਕੋਰਸ।
ਅੱਛਾ ਜੀ, ਠੀਕ ਹੈ।
ਪਹਿਲਾਂ ਮੈਂ ਸ਼ੁਰੂ ਤੋਂ ਘਰਦਿਆਂ ਨੂੰ ਕਹਿੰਦਾ ਰਿਹਾ ਕਿ ਯਾਰ ਹਨਾ, ਮੈਨੂੰ ਲੱਗਦਾ ਸੀ ਆਟੋਮੋਬਾਈਲ ਕਿਤੇ ਫੋਨਾਂ ਦਾ ਕੰਮ ਆ।
ਹੂੰ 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 ਹੂੰ
ਮੈਂ ਉਹ ਭੁਲੇਖੇ 'ਚ ਕਿਤੇ ਚੱਲ ਗਿਆ, ਜਦੋਂ ਦੇਖਿਆ ਉਹਦੇ ਗੱਡੀਆਂ ਦੇ ਇੰਜਨ ਉਂਜਨ ਖੋਲ੍ਹਦੇ ਸੀਗੇ, ਤੇ ਫਿਰ ਪੈ ਤਾਂ ਗਿਆ ਹੀ ਸੀ ਲਾਈਨ 'ਚ।
ਹੂੰ ਹੂੰ।
ਫਿਰ ਉਹ ਤੋਂ ਆਟੋਮੋਬਾਈਲ ਕੀਤੀ, then ਫਿਰ ਘਰਦਿਆਂ ਨੂੰ ਪਤਾ ਸੀਗਾ ਕਿ ਯਾਰ ਇਹ 'ਚ ਸਕਸੈਸ ਹੈ ਨਹੀਂ ਗੀ ਯਾਰ।
ਤੇ ਕਿਹਨੇ ਮਤਲਬ ਤੁਹਾਨੂੰ ਸਪੋਰਟ ਕੀਤਾ ਇਹਦੇ ਵਿੱਚ ਕਿ ਇਸੇ ਹੀ ਕੰਮ ਨੂੰ ਮਤਲਬ ਕਿ ਉੱਪਰ ਲੈ ਆਇਆ ਜਾਵੇ?
ਇਹ 'ਚ ਫਿਰ ਘਰਦਿਆਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਆਟੋਮੋਬਾਈਲ 'ਚ ਕੁਛ ਨਹੀਂ ਲੱਗ ਰਿਹਾ, ਫਿਰ ਪੇਂਟਿੰਗ ਦਾ ਸ਼ੁਰੂ ਤੋਂ ਸ਼ੌਂਕ ਸੀਗਾ। ਫਿਰ ਮੈਂ ਡਿਪਲੋਮਾ ਕੀਤਾ ਡਰਾਇੰਗ ਟੀਚਰ ਦਾ।
ਹੂੰ ਹੂੰ ਹੂੰ
ਫਿਰ ਮੈਂ ਡੇਢ ਸਾਲ ਡਿਪਸ 'ਚ ਜੋਬ ਵੀ ਕੀਤੀ, ਮਤਲਬ ਐਜ਼ ਆਰਟ ਟੀਚਰ।
ਹੂੰ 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 ਹੂੰ।
ਫਿਰ ਉਸ ਤੋਂ ਬਾਅਦ ਜਦੋਂ ਕਰੋਨਾ ਲੱਗਾ, ਉਹਦੇ ਫੀਲਡ ਦੇ ਵਿੱਚ ਫਿਰ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਮੈਂ ਟੈਟੂ ਵੱਲ ਜਾਂਦਾ ਵਾਂ, ਕਿਉਂਕਿ ਇਹ ਫੀਲਡ ਡਰਾਇੰਗ ਦੇ ਨਾਲ ਰਿਲੇਟ ਸੀਗੀ। ਫਿਰ ਇਹਦੇ ਇਸ ਫੀਲਡ ਵੱਲ ਆ ਗਿਆ ਮੈਂ।
ਭਾਈ, ਜੇ ਗੱਲ ਕੀਤੀ ਹੈ ਕੁਆਲੀਫਿਕੇਸ਼ਨ ਦੀ, ਮਤਲਬ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਡਿਪਲੋਮਾ ਕੀਤਾ ਹੈ, ਮਤਲਬ ਆਰਟ ਐਂਡ ਕਰਾਫਟ ਦਾ, ਬਾਕੀ ਜਿਹੜੇ ਨਿੱਕੇ ਮੋਟੇ ਕੋਰਸਿਸ।
ਅੱਛਾ ਜੀ, ਠੀਕ ਹੈ। ਭਾਈ, ਇਸ ਤੋਂ ਬਾਅਦ ਪੜ੍ਹਨ ਤੋਂ ਬਾਅਦ ਕਈ ਹੋਰ ਵੀ ਕਾਫੀ ਜੋ ਨੌਕਰੀਆਂ ਵੀ ਨਿਕਲਦੀਆਂ, ਹੋਰ ਵੀ ਕ- ਕੰਮ ਹੁੰਦਾ, ਤੁਸੀਂ ਇਸੇ ਫੀਲਡ ਨੂੰ ਕਿਉਂ ਮਤਲਬ ਜ਼ਿਆਦਾ ਇਹ ਕੀਤਾ ਸਿਲੈਕਟ?
ਬੇਸਿਕਲੀ ਮੈਂ ਨਾ ਮਤਲਬ ਸਰਕਾਰੀ ਨੌਕਰੀਆਂ ਨਹੀਂ ਦੌੜਿਆ, ਮੈਨੂੰ ਜਿੱਦਾਂ ਆਪਣੇ ਕ੍ਰੀਏਟੀਵਿਟੀ ਜਿੱਦਾਂ ਕਹਿੰਦੇ ਨਾ, ਤੁਹਾਨੂੰ ਪਤਾ ਇੱਕ ਆਰਟਿਸਟ ਮਾਈਂਡ ਹੁੰਦਾ।
ਹੂੰ
ਮੈਂ ਚਾਹੁੰਦਾ ਸੀਗਾ ਕਿ ਮੈਂ ਕੁਛ ਆਪਣੇ ਦਿਲ ਨਾਲ ਕਰਾਂ, ਜਿਹੜਾ ਸ਼ੁਰੂ ਤੋਂ ਚੀਜ਼ ਕਰ ਰਿਹਾ ਸੀਗਾ ਮੈਂ, ਇਸ ਲਈ ਆਰਟ ਵਰਕ ਨੂੰ ਸਪੋਰਟ ਕਰਨ ਲਈ ਫਿਰ ਮੈਂ ਟੈਟੂ ਦੀ ਲਾਈਨ 'ਚ।
ਭਾਈ, ਦੇਖਿਆ ਜਾਵੇ ਜੋ ਕਿ ਇਹ ਟੈਟੂ ਜਾਂ ਤਸਵੀਰਾਂ ਇੱਕ ਸੱਭਿਆਚਾਰਕ ਜੋ ਮੇਲਿਆਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ, ਸੋ ਬਹੁਤ ਲੰਮੇ ਸਮੇਂ ਤੋਂ ਜੋ ਟੈਟੂ ਦਾ ਜੋ ਚੱਲਦਾ ਆ ਰਿਹਾ, ਸੋ ਉਹਨਾਂ ਵੱਲੋਂ ਜੋ ਇੱਕ ਹੀ ਮਸ਼ੀਨ ਦੇ ਨਾਲ ਲੱਖਾਂ ਹੀ ਲੋਕਾਂ ਦੇ ਜੋ ਟੈਟੂ ਬਣਾ ਦਿੱਤੇ ਜਾਂਦੇ ਨੇ, ਸੋ ਉਹਦੇ ਨਾਲ ਕੀ ਕੀ ਨੁਕਸਾਨ ਹੈ?
ਹਾਂਜੀ। ਉਹਦੇ ਨਾਲ ਨੁਕਸਾਨ ਹੀ ਨੁਕਸਾਨ ਹੈ। ਕੱਲ੍ਹ ਨੂੰ ਆਪਾਂ ਕਿਸੇ ਦੇ ਬਲੱਡ ਇਨਫੈਕਸ਼ਨ ਹੋ ਸਕਦੀ ਹੈ, ਕਿਸੇ ਨੂੰ ਬਾਈ ਚਾਂਸ ਕੋਈ ਸਕਿਨ ਪ੍ਰੋਬਲਮ ਹੋਊਗੀ, ਕਿਉਂਕਿ ਆਪਾਂ ਇੱਕੋ ਸੂਈ ਯੂਜ਼ ਕਰਦੇ ਮੇਲੇ 'ਚ, ਇੱਕੋ ਸੂਈ ਨਾਲ ਆਪਾਂ ਸੌ ਸੌ ਬੰਦਿਆਂ ਤੇ ਕੰਮ ਕਰਦੇ ਹਾਂ।
ਹੂੰ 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 ਹੂੰ
ਉਹ ਚੀਜ਼ ਕਿਤੇ ਨਾ ਕਿਤੇ ਖਰਾਬੀ ਕਰੂਗੀ ਇਨ ਫਿਊਚਰ ਵੀ।
ਹੂੰ ਹੂੰ
ਕਿਸੇ ਨੂੰ ਬਾਈ ਚਾਂਸ ਕਿਸੇ ਨੂੰ ਏਡਸ ਜਾਂ ਕੋਈ ਵੀ ਸੂਈ ਦੀ ਪ੍ਰੋਬਲਮ ਹੋਵੇ, ਉਹ ਉੱਧਰ ਨੂੰ ਇੰਜੈਕਟ ਹੋਏ ਨਹੀਂ, ਉਹ ਬਹੁਤ ਵੱਡੀ ਪ੍ਰੋਬਲਮ ਆ। ਜੇ ਆਪਾਂ ਕਰਾਉਣਾ ਵੀ ਹੋਵੇ, ਕੋਸ਼ਿਸ਼ ਤਾਂ ਇਹੀ ਹੁੰਦੀ ਕਿ ਪ੍ਰੋਫੈਸ਼ਨਲੀ ਕਰਾਓ। ਕਿਉਂਕਿ
ਭਾਈ, ਇਹਦੇ ਵਿੱਚ ਕੀ ਕੀ ਤੁਸੀਂ ਸਮਾਨ ਯੂਜ਼ ਕਰਦੇ ਆ ਤੇ ਸੂਈ ਕਿੰਨੇ ਕੁ ਦੇਰ ਚੱਲਦੀ ਹੈ ਇੱਕ?
ਇੱਕ ਨੀਡਲ ਸਿਰਫ ਇੱਕੋ ਕਸਟਮਰ ਤੇ ਯੂਜ਼ ਹੁੰਦੀ ਹੈ, ਉਹਦੀ ਨਾ ਲਾਈਫ ਟਾਈਮ ਹੁੰਦੀ ਹੈ ਕਿ ਜਦੋਂ ਆਪਾਂ ਕਲਰ ਯੂਜ਼ ਕਰਦੇ ਹਾਂ ਨਾ, ਉਹ ਕਲਰ ਅਪਰੋਕਸ ਦਸ ਤੋਂ ਬਾਰਾਂ ਮਿੰਟ ਦੇ ਬਾਅਦ ਸੁੱਕ ਜਾਂਦਾ ਵਾ, ਫਿਰ ਆਪਾਂ ਉਹ ਦੁਬਾਰਾ ਨੀਡਲ ਯੂਜ਼ ਨਹੀਂ ਕਰ ਸਕਦੇ, ਉਹ ਸਕਿਨ ਫਾੜ ਮਤਲਬ ਫਟਣੀ ਸ਼ੁਰੂ ਹੋ ਜਾਂਦੀ ਉਹਦੇ ਨਾਲ।
ਹੂੰ ਭਾਈ, ਅੱਜ ਤੱਕ ਕੋਈ ਕੰਪਲੇਂਟ ਜਾਂ ਕਸਟਮਰ ਵੱਲੋਂ ਜੋ ਕੁਛ ਇਦਾਂ ਦਾ ਹੋਇਆ ਹੋਵੇ?
ਨਹੀਂ ਨਹੀਂ, ਹਲੇ ਤੱਕ ਤਾਂ ਸਾਰੇ ਫੁੱਲੀ ਸੈਟੀਸਫਾਈ ਆ।
ਤੇ ਭਾਈ, ਜਦੋਂ ਤੁਸੀਂ ਟੈਟੂ ਜੋ ਬਣਾਉਂਦੇ ਆ ਕਸਟਮਰ ਦੇ, ਜਿਹੜੀ ਉਹ ਨੀਡਲ ਹੈ, ਜਿਹੜੀ ਸੂਈ ਆ, ਉਹਦੇ ਸਾਹਮਣੇ ਹੀ ਜੋ ਖੋਲੀ ਜਾਂਦੀ ਆ?
ਹਾਂਜੀ। ਹਰ ਇੱਕ ਚੀਜ਼ ਕਸਟਮਰ ਨੂੰ ਦਿਖਾ ਕੇ, ਡਿਜ਼ਾਈਨ ਦੇ ਹਿਸਾਬ ਨਾਲ ਹਰ ਇੱਕ ਚੀਜ਼ ਉਹਦੇ ਸਾਹਮਣੇ, ਹਰ ਇੱਕ ਕਸਟਮਰ ਦੇ ਹਿਸਾਬ ਨਾਲ ਅਲੱਗ-ਅਲੱਗ ਚੀਜ਼ ਚੇਂਜ ਕੀਤੀ, ਚਾਹੇ ਉਹ ਇੱਕ ਨਿੱਕਾ ਜਿਹਾ ਤਿਲ ਵੀ ਕਿਉਂ ਨਾ ਬਣਾਉਣਾ ਹੋਵੇ, ਉਹਦੇ ਲਈ ਵੀ ਅਸੀਂ ਨਿਊ ਯੂਜ਼ ਕਰਦੇ ਹਾਂ।
ਹੂੰ ਹੂੰ
ਕਿਉਂਕਿ ਐਜ਼ ਬੀਇੰਗ ਪ੍ਰੋਫੈਸ਼ਨਲੀ ਤੁਹਾਨੂੰ ਪਤਾ ਵਾ ਹਨਾ, ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ, ਕੱਲ੍ਹ ਨੂੰ ਸਾਨੂੰ ਫੇਸ ਕਰਨਾ ਪੈਣਾ। ਇਸ ਤੋਂ ਵਧੀਆ ਕਿ ਪੈਸੇ ਜਿੰਨੇ ਵੀ ਲਓ, ਪਰ ਕੰਮ ਇਹ ਪੂਰਾ ਸਿਕਿਉਰ ਕਰਕੇ ਦਿਓ ਕਿ ਕੱਲ੍ਹ ਨੂੰ ਪ੍ਰੋਬਲਮ ਨਾ ਆਵੇ।
ਭਾਈ, ਕਿੰਨਾ ਕੁ ਮਤਲਬ ਟੈਟੂ ਬਣਾਉਣ ਦੇ ਵਿੱਚ ਪ੍ਰੋਸੈਸ ਆ ਜਾਂ ਕੀ ਇਹਦੀ ਕੋਸਟ ਆ?
ਇਹ ਡਿਪੈਂਡ ਕਰਦਾ ਕਸਟਮਰ ਦੇ ਡਿਜ਼ਾਈਨ ਉੱਤੇ। ਜੇ ਤੁਸੀਂ ਹੁਣ ਸ਼ੇਰ ਲੱਭਦੇ ਹੋ, ਉਹ ਬਾਰਾਂ ਤੇਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ, ਤੇ ਮਤਲਬ ਇਦਾਂ ਹੀ ਜਿਹਦਾ ਨੇਮ ਟੈਟੂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੇ, ਅਲੱਗ-ਅਲੱਗ ਟੈਟੂ ਦੀ ਅਲੱਗ-ਅਲੱਗ ਕੋਸਟਿੰਗ ਆ।
ਹੂੰ ਹੂੰ
ਇਹ 'ਚ
ਕਿੰਨੇ ਕੁ ਭਾਈ ਤੁਹਾਡੇ ਕੋਲ ਇਸ ਟਾਈਮ ਡਿਜ਼ਾਈਨ ਹੈਗੇ ਆ ਤੇ ਉਹ ਸ਼ਹਿਰ ਤੋਂ ਕਿਹੜੇ ਕਿਹੜੇ, ਮਤਲਬ ਕਿੱਥੋਂ ਕਿੱਥੋਂ ਆਉਂਦੇ ਆ ਟੈਟੂ ਬਣਵਾਉਣ ਲਈ?
ਮੇਰੇ ਕੋਲ ਮਤਲਬ ਜ਼ਿਆਦਾਤਰ ਆਪਣੇ ਕੋਲ ਐਨ ਆਰ I customer ਜ਼ਿਆਦਾ ਵਾ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮਤਲਬ ਸਾਰੇ ਆਉਂਦੇ ਜ਼ਿਆਦਾਤਰ ਕੰਮ ਦੀ ਡਿਟੇਲਿੰਗ ਕਰਕੇ, ਨੀਟਨੈਸ ਕਰਕੇ, ਇੱਕ ਸਪੀਡ ਜਿਹੜਾ ਟਾਈਮ ਸੇਵ ਹੁੰਦਾ ਸਭ ਤੋਂ ਵੱਡੀ ਚੀਜ਼।
ਹੂੰ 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 ਹੂੰ
ਇੱਕ ਬਾਂਹ ਨੂੰ ਅਪਰੋਕਸ ਛੇ ਤੋਂ ਸੱਤ ਘੰਟੇ ਲੱਗਦੇ ਆ।
ਮਤਲਬ ਮੇਨ ਜਿਹੜਾ ਫੋਕਸ ਜ਼ਿਆਦਾ ਸਪੀਡ ਦੇ ਉੱਤੇ ਹੈ, ਜੋ ਹਾਈਲਾਈਟ ਹੋਇਆ ਉਹ ਸਪੀਡ ਤੋਂ ਹੀ ਜੋ ਤੁਹਾਡਾ ਨਾਮ ਹਾਈਲਾਈਟ ਹੋਇਆ।
ਸਪੀਡ ਦੇ, ਹਾਂ ਹਾਂ, ਮੇਨ ਸਪੀਡ ਕਰਕੇ, ਇੱਕ ਕੁਆਲਿਟੀ ਤਾਂ ਹੈ ਹੀ ਹੈ, ਮਤਲਬ ਸਪੀਡ ਕਰਕੇ, ਕਿਉਂਕਿ ਅੱਜ ਕੱਲ੍ਹ ਹਰ ਕਿਸੇ ਕੋਲ ਟਾਈਮ ਘੱਟ ਹੈ, ਛੋਟੇ ਜਿਹਾ ਟਾਈਮ ਦੀ।
ਹੂੰ ਹੂੰ ਸੋ ਗੱਲ ਜੇ ਕੀਤੀ ਜਾਏ, ਹੋਰ ਵੀ ਕਈ ਜੋ ਐਸੀ ਸ਼ੋਪ ਹੈ ਟੈਟੂ ਵਾਲੀ ਜੋ ਕਾਫੀ ਫੇਮਸ ਵੀ ਹੈਗੇ ਆ, ਸੋ ਕੀ ਲੱਗਦਾ ਉਹਨਾਂ ਦੇ ਵਿੱਚ ਤੁਹਾਡੇ ਵਿੱਚ ਕਿੰਨਾ ਕੁ ਜ਼ਿਆਦਾ ਕੰਪੀਟੀਸ਼ਨ ਹੈ?
ਹੂੰ ਕੰਪੀਟੀਸ਼ਨ ਬਰਾਬਰ ਦਾ ਆ।
ਹੂੰ ਹੂੰ
ਮੇਨ ਪਤਾ ਕੀ ਚੱਕਰ ਆ, ਅਸੀਂ ਜਿਹੜੇ ਏਰੀਆ ਤੋਂ ਬਿਲੋਂਗ ਕਰਦੇ ਹਾਂ, ਉੱਥੇ ਲੋਕੀ ਇੰਨਾ ਪੇ ਨਹੀਂ ਕਰਦੇ।
ਹੂੰ ਹੂੰ
ਉਹ ਜਿਹੜੇ ਕਲਾਸ 'ਚ ਆਉਂਦੇ, ਉਹ ਹਾਈ ਕਲਾਸ, ਉਹਨਾਂ ਕੋਲ ਪ੍ਰਮੋਸ਼ਨਸ ਆ, ਮਤਲਬ ਫਾਈਵ ਸਟਾਰ ਜਿੱਦਾਂ ਹਨਾ, ਆਪਣੇ ਕੋਲ ਆਰਟਿਸਟ ਵਗੈਰਾ ਆਉਂਦੇ ਰਹਿੰਦੇ ਆ।
ਹੂੰ
ਉਹਨਾਂ ਨੂੰ ਹੁਣ ਜਿ- ਜਿਨ੍ਹਾਂ ਦੀ ਮਹੀਨੇ ਦੀ ਸੈਲਰੀ ਲੱਖ ਰੁਪਇਆ ਹੋਊਗੀ, ਉਹ ਲੱਖ ਰੁਪਇਆ ਆਰਟਿਸਟ ਨੂੰ ਕਿੱਦਾਂ ਪੇ ਕਰੂਗਾ? ਉਹਨਾਂ ਨੂੰ ਪ੍ਰਮੋਸ਼ਨ ਮਿਲਦੀ ਰਹਿੰਦੀ ਹੈ ਨਾ, ਉਹ ਅੱਗੇ ਗਰੋ ਕਰਦੇ ਰਹਿੰਦੇ ਆ। ਜਦੋਂ ਤੁਸੀਂ ਸਾਡੇ ਕੋਲ ਆ ਗਏ, ਤੁਸੀਂ ਸਾਡੀ ਪ੍ਰਮੋਸ਼ਨ ਕਰ ਰਹੇ ਹੋ, ਕੱਲ੍ਹ ਨੂੰ ਸੌ ਪੰਜਾਹ ਭਰਾ ਦੇਖੂਗੇ, ਉਹ ਸਾਨੂੰ ਤੁਹਾਡੇ ਵਾਂਗੂ ਹੋਰ ਸਪੋਰਟ ਕਰੂਗੇ।
ਹੂੰ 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 ਹੂੰ
ਇੱਦਾਂ ਹੀ ਅਸੀਂ ਵੀ ਕੱਲ੍ਹ ਨੂੰ, ਅੱਜ ਨਹੀਂ ਕੱਲ੍ਹ ਨੂੰ ਗਰੋ ਕਰਦੇ ਰਵਾਂਗੇ।
ਸੋ ਦੇਖਿਆ ਜਾਏ ਕਈ ਜੋ ਪੰਜਾਬੀ ਸਿੰਗਰ ਆਰਟਿਸਟ, ਉਹਨਾਂ ਨੂੰ ਕਾਫੀ ਜੋ ਸ਼ੌਂਕ ਹੁੰਦਾ, ਕੀ ਲੱਗਦਾ ਕਦੀ ਵੀ ਜੋ ਤੁਹਾਡੀ ਸ਼ੋਪ ਤੇ ਕੋਈ ਐਸਾ ਆਰਟਿਸਟ ਆਇਆ ਜੋ ਟੈਟੂ ਬਣਵਾਉਣ ਲਈ?
ਮਤਲਬ ਕਾਫੀ ਆਉਂਦੇ ਰਹਿੰਦੇ ਆ, ਜਿੱਦਾਂ ਡਬਸ ਬਿੱਲਾ ਹੋ ਗਿਆ, ਮਤਲਬ ਕਾਫੀ ਜਿਹੜੇ ਆਪਣੇ ਲੋਕਲ ਸਟਾਰਸ ਹੈਗੇ ਆ, ਕਾਫੀ ਜਿਨ੍ਹਾਂ ਦਾ ਨਾਮ ਹੈਗਾ, ਆਪਣੇ ਗਾਣੇ ਗੁਣੇ ਕੱਢੇ, ਆਉਂਦੇ ਰਹਿੰਦੇ, ਮਤਲਬ ਚੱਲਦਾ ਰਹਿੰਦਾ ਕੰਮ।
ਹੂੰ
ਜ਼ਿਆਦਾਤਰ ਐਨ ਆਰ I ਜ਼ਿਆਦਾ ਸਪੋਰਟ ਕਰਦੇ ਆ।
ਸੋ ਜੇ ਗੱਲ ਕੀਤੀ ਜਾਏ ਜੋ ਕਿ ਤੁਹਾਡਾ ਜੋ ਕੰਮ ਕਾਫੀ ਲੰਮੇ ਸਮੇਂ ਤੋਂ ਜੋ ਇੱਥੇ ਚੱਲ ਗਿਆ, ਸੋ ਤੁਸੀਂ ਮਤਲਬ ਹੋਰ ਪਾਸੇ ਜਿੱਦਾਂ ਮਾਡਲ ਟਾਊਨ ਲਾ ਲਓ ਸ਼ਹਿਰ, ਤੁਸੀਂ ਕਦੀ ਸੋਚਿਆ ਨਹੀਂ ਕਿ ਅਸੀਂ ਜੋ ਦੁਕਾਨ ਹੋਰ ਪਾਸੇ ਹੋਰ ਪਾਸੇ ਸ਼ਿਫਟ ਕੀਤੀ ਜਾਵੇ?
ਨਹੀਂ, ਹੁਣ ਸਟੂਡੈਂਟ ਕੰਮ ਸਿੱਖ ਰਹੇ, ਆਪਾਂ ਅਲੱਗ-ਅਲੱਗ ਬ੍ਰਾਂਚਿਸ ਖੋਲਾਂਗੇ, ਪਰ ਹੱਲੇ ਆ ਵਾ ਨਾ ਬੇਸਿਕਲੀ ਸਾਡੇ ਕੋਲ ਹੁਣ ਇਸ ਟਾਈਮ ਮਾਤੜ ਤੋਂ ਮਾਤੜ ਬੰਦਾ ਵੀ ਹਨਾ ਅਫੋਰਡ ਕਰ ਸਕਦਾ। ਆਪਾਂ ਥਿਊਰੀ ਇਹੀ ਰੱਖੀ ਹੋਈ ਹੈ ਕਿ ਘੱਟ ਲੋ ਪ੍ਰਾਈਸ ਤੇ ਆਪਾਂ ਉਹਨੂੰ ਪੂਰੀ ਸੈਟੀਸਫਾਈ ਵਾਲੀ ਚੀਜ਼ ਦਈਏ, ਚੱਕਰ ਆ ਵਾ।
ਭਾਈ, ਕਿੰਨੇ ਕੁ ਤੁਹਾਤੋਂ ਇਸ ਟਾਈਮ ਜੋ ਸਟੂਡੈਂਟ ਕਰਦੇ ਪਏ ਆ ਕੰਮ?
ਹੁਣ ਇਸ ਟਾਈਮ ਅਪਰੋਕਸ ਵੀਹ ਤੋਂ ਪੱਚੀ ਸਟੂਡੈਂਟ ਹੋਊਗੇ ਜਿਹੜੇ ਕਿ ਕੰਮ ਸਿੱਖ ਰਹੇ।
ਵੀਹ ਤੋਂ ਪੱਚੀ। ਅੱਛਾ, ਸਿੱਖ ਰਹੇ ਆ। ਮਤਲਬ ਉਹਨਾਂ ਦੇ ਵਿੱਚ ਉਹਨਾਂ ਨੂੰ ਕੀ ਕੀ ਮਤਲਬ ਤੁਹਾਡੇ ਵੱਲੋਂ ਹੈਲਪ ਕੀਤੀ ਜਾਂਦੀ ਹੈ?
ਹਾਂਜੀ। ਉਹਨਾਂ ਨੂੰ ਸਾਰੀ A to Z basic knowledge ਦਿੱਤੀ ਜਾਂਦੀ ਹੈ ਕਿ ਕਿੱਦਾਂ ਡਰਾਇੰਗ ਕਰਨੀ ਹੈ, ਕਿੱਦਾਂ ਆਪਾਂ ਮਤਲਬ ਐਜ਼ ਜਿੱਦਾਂ ਸਟੂਡੈਂਟ ਨਹੀਂ ਹੁੰਦਾ, ਨਰਸਰੀ ਤੋਂ ਸ਼ੁਰੂ ਕਰਦੇ ਆ, ਟੈਂਥ ਤੱਕ ਲੈ ਕੇ ਜਾਂਦੇ ਆ, ਕਾਈਂਡ ਆਫ ਉਹੀ ਸੇਮ ਪ੍ਰੋਸੀਜਰ ਚੱਲਦਾ ਇਹਨਾਂ ਦਾ।
ਹੂੰ ਹੂੰ ਤੇ ਐਕਸਪੀਰੀਅੰਸ ਸਰਟੀਫਿਕੇਟ ਵੀ ਤੁਹਾਡੇ ਵੱਲੋਂ ਦਿੱਤਾ ਜਾਏਗਾ?
ਹਾਂ, ਪੂਰਾ I S O approved certificate ਉਹਨਾਂ ਨੂੰ ਪੂਰਾ ਅਪਰੂਵਡ ਕੀਤਾ ਜਾਂਦਾ ਹੈ।
ਹੂੰ ਹੂੰ
ਮਤਲਬ ਉਹਦੇ ਨਾਲ ਕਿ ਕੱਲ੍ਹ ਨੂੰ ਅਗਲੇ ਨੂੰ ਸਟੂਡੀਓ ਵੀ ਪਾਉਣਾ ਹੋਵੇ ਤਾਂ ਉਹਨਾਂ ਨੂੰ ਡਿਫੀਕਲਟੀ ਨਾ ਹੋਵੇ।
ਤੇ ਇਨ ਫਿਊਚਰ ਤੁਸੀਂ ਮਤਲਬ ਇਹੀ ਮਤਲਬ ਅਹ, ਕਰੋਗੇ ਕੰਮ ਕਿ ਹੋਰ ਵੀ ਕੋਈ ਤੁਸੀਂ ਰੱਖਿਆ, ਚੂਜ਼ ਕੀਤਾ ਕੁਛ?
ਨਹੀਂ, ਸਾਡਾ ਨੇਲਸ ਦਾ ਕੰਮ ਵੀ ਹੈਗਾ ਨਾਲ, ਇਹ ਡਬਲ ਸਟੂਡੀਓ ਆ, ਉੱਪਰ ਨੇਲਸ ਦਾ ਵੀ ਹੈਗਾ।
ਹੂੰ ਹੂੰ
ਮਤਲਬ ਆਪਾਂ ਹੌਲੀ ਹੌਲੀ ਕੰਮ ਗਰੋ ਕਰੀ ਜਾਂਦੇ ਜਿੱਦਾਂ ਜਿੱਦਾਂ ਟ੍ਰੈਂਡ ਦੇ ਹਿਸਾਬ ਨਾਲ, ਸੋ ਆਪਾਂ ਉਸ ਚੀਜ਼ ਨੂੰ ਵੀ ਗਰੋ ਕਰੀ ਜਾਂਦੇ ਹਾਂ।
ਹੂੰ ਹੂੰ ਠੀਕ ਹੈ, thank you sir. Okay. ਸੋ ਜਿੱਦਾਂ ਕਿ ਗੱਲਬਾਤ ਕੀਤੀ ਗਈ ਸੋਲ ਹੰਟ ਦੇ ਨਾਲ, ਸੋ ਬਹੁਤ ਹੀ ਜੋ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਸਵਾਲਾਂ ਦੇ ਜਵਾਬ ਜੋ ਕਿ ਸਰਲ ਤਰੀਕੇ ਨਾਲ ਦਿੱਤੇ ਗਏ। ਸੋ ਅਗਲੀ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਹੁਣ ਤੱਕ ਬਣੇ ਰਹਿਣ ਲਈ ਧੰਨਵਾਦ, ਜੈ ਹਿੰਦ।